ਹਾਂਜੀ, ਕੀ ਨਾਮ ਤੁਹਾਡਾ ਜੀ?
ਕੀ ਨਾਮ ਕੀ ਮੈਡਮ?
ਅਵਿਨਾਸ਼।
ਕੀ ਗੱਲ ਕੀ ਹੋਈ ਸੀ ਮੈਡਮ?
ਮੇਰੇ ਬ੍ਰਦਰ ਦੀ ਲੜਾਈ ਹੋਈ ਸੀਗੀ। ਐਕਚੁਅਲੀ ਇਹਦੀ ਉਹਨਾਂ ਵੱਲੋਂ ਹੋਈ ਪਹਿਲ, ਸਾਹਮਣੇ ਸਾਡੀ ਗਲੀ ਦੇ ਵਿੱਚ ਰਹਿੰਦੇ ਆ, ਅਸੀਂ ਤਾਂ ਜਾਣਦੇ ਵੀ ਨਹੀਂ। ਇਹ ਲੰਘ ਰਿਹਾ ਸੀ ਸਕੂਟਰੀ ਤੇ, ਤੇ ਉਹਨਾਂ ਨੇ ਪਤਾ ਨਹੀਂ ਰੋਕ ਕੇ ਬਹਿਸ ਵਸਾਈ ਹੋਈ ਤੇ ਉਹਨਾਂ ਨੇ ਅੱਗੋਂ ਬੇਸਮੈਂਟ ਕੱਢ ਲਿਆਂਦੇ ਤੇ ਉਹ ਮਾਰੇ, ਦਾਤਰ ਮਾਰੇ, ਉਹਨੂੰ ਖੂਨੋ ਖੂਨ ਕਰਤਾ। ਦੇਖੋ।
ਉਹਨਾਂ ਦਾ ਕਹਿਣਾ ਸੀ ਇਹਨਾਂ ਨੇ ਪਹਿਲ ਕੀਤੀ ਅੱਗੇ।
ਉਹਨਾਂ ਨੇ ਪਹਿਲ ਕੀਤੀ ਆ, ਤੁਸੀਂ ਦੇਖ ਸਕਦੇ ਆ ਬਲੱਡ ਸਾਰਾ ਨਿਕਲਿਆ ਹੋਇਆ।
ਇਹ ਵੀਡੀਓ ਕਦੋਂ ਦੀ ਇਹਦੀ ਹੈ?
ਇਹ ਕੱਲ ਦੀ ਆ। ਵੇਖੋ ਜੀ, ਨਿੱਕੀ ਜਿਹੀ ਗੱਲ ਤੋਂ ਬੰਦੇ ਇਦਾਂ ਮਾਰਨ ਰਹੇ ਹੋਣ ਤੇ ਕਿੱਦਾਂ
ਆ ਵੇਖੋ।
ਨਹੀਂ ਮਾਤਾ ਜੀ, ਤੁਸੀਂ ਕੌਣ ਹੋ?
ਮੈਂ ਉਹਨਾਂ ਦੀ ਮੰਮੀ ਆ, ਮੇਰਾ ਬੇਟਾ ਵਾ।
ਕੀ ਗੱਲ ਪੂਰੀ ਕੀ ਹੋਈ ਸੀ ਬੇਟਾ
ਇਹ ਬਸ ਲੰਘਣ ਡਿਆ ਸੀ, ਕਿਸੇ ਨੂੰ ਛੱਡਣ ਗਿਆ ਸੀਗਾ ਐਕਟਿਵਾ ਤੇ, ਤੇ ਉਹ ਜਦੋਂ ਵਾਪਸ ਆਇਆ ਵਾ ਤਾਂ ਉਹਨਾਂ ਨੇ ਰੋਕ ਲਿਆ। ਇੱਕ ਮੁੰਡਾ ਹੋਰ ਨਾਲ ਸੀ ਛੋਟਾ, ਤੇ ਉਹ ਹਾਲੇ 2-3 ਦਿਨ ਪਹਿਲਾਂ ਹੀ ਆਸਟ੍ਰੇਲੀਆ ਤੋਂ ਆਇਆ ਵਾ, ਤੇ ਉਹ ਮੁੰਡਾ ਤੋਂ ਮਿਲਣ ਆਇਆ ਸੀਗਾ ਮੁੰਡਾ, ਉਹ ਵੀ ਨਾਲ ਸੀਗਾ ਵਿਚਾਰਾ, ਤੇ ਕਿਸੇ ਨੂੰ ਛੱਡਣ ਗਏ ਸੀਗੇ। ਉਹ ਜਦੋਂ ਆਏ ਆ ਤੇ ਇਹ ਰਾਹ 'ਚ ਖਲੋਤੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਘੇਰ ਲਿਆ। ਘੇਰ ਕੇ ਤੇ ਉਦਾਂ ਹੀ ਬਗੈਰ ਮਤਲਬ ਹੀ ਕਹਿੰਦੇ ਤੂੰ ਤੇਜ਼ ਚਲਾਉਣ ਡਿਆ, ਉਹ ਕਰਕੇ ਤੇ ਇਹਨੂੰ ਘੇਰ ਕੇ ਤੇ ਉੱਥੇ ਕੁੱਟਣ ਲੱਗ ਪਏ।
ਨਹੀਂ ਮਾਤਾ ਜੀ, ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਡੋਗੀ ਸੀਗੇ ਬੱਚੇ ਦੋ, ਉਹਦੇ ਤੇ ਬਾਈਕ ਲੱਗਾ ਆ ਉਹਨੂੰ।
ਬਿਲਕੁਲ ਨਹੀਂ, ਸਾਰਾ ਝੂਠ ਬੋਲਦੇ ਪਏ।
ਸਾਰਾ ਝੂਠ ਹੈ।
ਉੱਥੇ ਕੈਮਰੇ ਵੀ ਲੱਗੇ ਹੋਏ, ਕੈਮਰੇ ਵੀ ਚੈੱਕ ਕਰਾ ਸਕਦੇ ਤੁਸੀਂ।
ਤੁਸੀਂ ਕੈਮਰੇ ਵੀਡੀਓ ਰਹੀ ਆਪਣੇ ਕੋਲ ਕੋਈ? ਦਿਖਾਓ, ਵੀਡੀਓ ਦਿਖਾਓ।
ਵੇਖੋ ਜੀ, ਇਹ ਵੇਖੋ, ਆ ਇਦਾਂ ਹੁੰਦਾ ਵਾ ਤੇ ਫਿਰ ਸਾਡੇ ਬੱਚੇ ਆ ਕਿੱਦਾਂ
ਕਹਿੰਦੇ ਮੈਂ ਅਸੀਂ ਮਾਰਿਆ ਤੇ ਡੈਡੀ ਨੇ ਸਿਰ 'ਚੋਂ ਬੈਸਮੈਂਟ ਵੀ ਮਾਰਿਆ ਤੇ ਦਾਤਰ ਵੀ ਮਾਰਿਆ, ਦੇਖੋ ਤੁਹਾਡੇ
ਆ ਵੇਖੋ ਵੀਡੀਓ, ਜੇ ਇਦਾਂ ਹੁੰਦਾ ਵਾ।
ਇਹ ਵੀਡੀਓ ਕਿੱਥੋਂ ਆਈ ਆਪਣੇ ਕੋਲ?
ਇਹ ਆਪਾਂ ਇਹਦੇ ਨਾਲ ਦੀਆਂ ਬਹੁਤ ਵੀਡੀਓ ਆਪਾਂ ਸੀਕ੍ਰੇਟ ਵਾ, ਚਲੋ ਰੱਖਾਂਗੇ, ਹੋਰ ਦਵਾਂਗੇ ਤੁਹਾਨੂੰ ਤਾਂ। ਵੇਖੋ ਜੀ।
ਆਹ ਦੇਖੋ ਆ ਇੰਨੇ ਮਾਰਿਆ ਵਾ।
ਅੰਕਲ ਜੀ ਨੇ ਵੇਖੋ ਜੀ, ਆਪਾਂ ਇਹਨਾਂ
ਇਹ ਕਹਿੰਦੇ ਹੈ ਨਹੀਂ ਸੀ, ਆ ਦੇਖੋ ਹੱਥ 'ਚ ਬੇਸਮੈਂਟ
ਇਹਨਾਂ ਨੇ ਮਾਰਿਆ। ਮੁੰਡਿਆਂ ਨੇ ਮਾਰਿਆ ਤੇ ਉਹ
ਇਹਦੇ ਨਾਲ ਦੀਆਂ ਕਾਫੀ ਵੀਡੀਓ ਹੋਰ ਵੀ ਸੀ।
ਜਿਨ੍ਹਾਂ ਨੇ ਬੇਸਬੋਰਡ ਫੜਿਆ ਹੋਇਆ ਉਹ ਕੌਣ ਹੈ?
ਉਹਨਾਂ ਦੇ
ਉਹਨਾਂ ਦੇ ਮੈਨੂੰ ਨਹੀਂ ਪਤਾ।
ਉਹਨਾਂ ਦੇ ਡੈਡੀ ਆ ਜਿਹਨੇ ਮਾਰਿਆ ਮੇਰੇ
ਪਤਾ ਨਹੀਂ ਡੈਡੀ ਜਾਂ ਅੰਕਲ, ਫਾਦਰ
ਉਹਦੇ ਡੈਡੀ ਨੇ ਹੀ
ਇਹ ਡੈਡੀ ਆ ਉਹਨਾਂ ਦਾ। ਇਹਨਾਂ ਦੇ ਅੱਗੇ ਤਿੰਨ ਮੁੰਡੇ ਆ ਤੇ ਇੱਕ ਇਹਨਾਂ ਦੇ ਸਾਲੇ ਦਾ ਮੁੰਡਾ ਵਾ ਤੇ ਉਹ ਇਹਨਾਂ ਕੋਲ ਪੱਕਾ ਰਹਿੰਦਾ, ਤੇ ਚਾਰ ਮੁੰਡੇ ਆ, ਦੋ ਇਹਨਾਂ ਦੀਆਂ ਕੁੜੀਆਂ ਵਾ ਤੇ ਇੱਕ ਇਹਨੇ ਵਾਈਫ ਵਾ, ਤੇ ਇਹ ਸਾਰਿਆਂ ਨੇ ਰਲ ਕੇ ਬਾਅਦ ਚੋਂ ਕੋਠੇ ਚੜ੍ਹ ਕੇ ਇਹਨੂੰ ਪਹਿਲਾਂ ਖੂਨੋ ਖੂਨ ਕਰਕੇ ਕੋਠੇ ਚੜ੍ਹ ਕੇ ਇਹਨਾਂ ਨੇ ਇੱਟੇ ਮਾਰੇ ਆ, ਬੂਹਾ ਮਾਰ ਲਿਆ ਤੇ ਉੱਤੋਂ ਇੱਟੇ ਤੇ ਗਮਲੇ ਇਹਨਾਂ ਤੇ ਚਲਾਏ ਆ।
ਮਾਰ ਲਿਆ ਇਹਨਾਂ
ਜਿਹੜੇ ਲੜਕੇ ਤੇ ਇਲਜ਼ਾਮ ਲੱਗ ਰਹੇ ਕਿ ਉਹਨੇ ਮਗਰੋਂ ਮੁੰਡੇ ਬੁਲਾਏ ਆ, 100 150 ਮੁੰਡਾ ਬਾਹਰੋਂ ਬੁਲਾਇਆ ਜਾਂ
100 150 ਮੁੰਡਾ ਕਿੱਥੋਂ ਆ ਜੀ? ਪਹਿਲਾਂ ਜੀ ਵੇਖੋ ਇੱਕ ਤੁਸੀਂ ਆਪ ਸਿਆਣੇ, 100 150 ਮੁੰਡਾ ਰਾਤ ਦੇ ਟਾਈਮ। ਤੁਸੀਂ ਇੱਕ ਮੇਰੀ ਗੱਲ ਦਾ ਜਵਾਬ ਦਿਓ, ਮੇਰੇ ਕੋਲ ਵੀਡੀਓ ਤੁਹਾਨੂੰ ਦਿਖਾਈਆਂ ਵਾ। ਇੱਕ ਮਿੰਟ, ਜਦੋਂ ਇੰਨੀ ਬੰਦਾ ਹੱਥ ਉਹਦੇ ਲਹੂ ਲਹੂ, ਕਿੰਨਾ 150 ਬੰਦਾ ਕਿੱਦਾਂ ਆ ਜੂ? ਤੁਸੀਂ ਇੱਥੇ ਦੱਸੋ ਕਿ ਕਿੱਦਾਂ ਉਹ ਗੱਲਾਂ ਬਣਾਉਣ ਨੂੰ ਜੋ ਮਰਜ਼ੀ।
ਰਾਤੀ ਕਿੰਨੇ ਕੁ ਦਾ ਮਾਮਲਾ ਸੀ ਭਾਜੀ ਪੂਰਾ?
ਇੰਨਾ 11।
11 ਵਜੇ ਦਾ ਮਾਮਲਾ ਸੀ।
ਦੋਵੇਂ ਹੱਥ ਵੱਡੇ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ, ਦੂਜੀ ਗੱਲ ਇਹ ਕਿ
ਵੱਡੇ ਨੇ ਬਿਲਕੁਲ ਜੋ ਇਹ ਫਰਾਡ ਮੁਕੱਦਮਾ ਹੋ ਰਿਹਾ, ਇਹ ਧਰਨੇ ਦਾ ਦੇ ਰਹੇ ਨੇ, ਧਰਨਾ ਅਸੀਂ ਸਵੇਰੇ ਮਹਿਤੇ ਸਾਹਿਬ ਤੋਂ ਲਿਆ ਕੇ ਸੰਗਤ ਇੱਥੇ ਬੋਲੇ ਥਾਣੇ ਦੇ ਅੱਗੇ ਇਹ ਜਗ੍ਹਾ ਕਿਹੜਾ ਇਹ ਕਰਦਾ।
ਫਰਾਡ ਕਰਨ ਡਏ ਜਾਣ ਕੇ।
ਉਹਨੇ ਨਿਆਂ ਕਰ ਰਹੀ ਪੁਲਿਸ ਤੁਹਾਡੇ ਨਾਲ?
ਨਿਆਂ ਕੀਤਾ ਬਿਲਕੁਲ। ਰਾਤ ਦੇ ਮੁੰਡੇ ਤੇ ਪਾਏ ਨੇ, ਕੋਈ ਉਹਨੇ ਟ੍ਰੀਟਮੈਂਟ ਨਹੀਂ ਕਰਾਈ, ਕੁਛ ਨਹੀਂ ਕਰਵਾਇਆ।
ਨਹੀਂ ਨਹੀਂ, ਕਿੱਦਾਂ ਤੁਸੀਂ ਕਹਿੰਦੇ ਮੇਰੇ ਕੋਲ ਵੀਡੀਓ ਆ ਰਹੀ, ਵੀਡੀਓ ਦੁਬਾਰਾ ਦਿਖਾਓ ਨਾ, ਕਿਹਦੀ ਵੀਡੀਓ ਕਹਿੰਦਾ?
ਨਹੀਂ, ਰਾਤ ਪੁਲਿਸ ਮੁੰਡੇ ਲੈ ਆਈ, ਉਹਨਾਂ ਦਾ ਮੈਡੀਕਲ ਤੱਕ ਵੀ ਨਹੀਂ ਕਰਾਇਆ।
ਉਹ ਕੱਲਾ ਮੁੰਡਾ ਕੱਲਾ ਮੁੰਡਾ ਜਿਹਨੂੰ ਫੜ ਕੇ ਨੇ ਸਾਰੇ ਟੱਬਰ ਨੇ ਕੱਟਿਆ ਉਹਨਾਂ ਨੇ।
ਪੁਲਿਸ ਕਸਟਡੀ ਦੇ ਵਿੱਚ ਮੁੰਡੇ ਅੱਛਾ ਜੀ।
ਕੋਈ ਨਾਲ ਨਹੀਂ, ਕੋਈ
ਪੁਲਿਸ ਕਸਟਡੀ ਦੇ ਵਿੱਚ ਮੁੰਡੇ ਨੂੰ ਇੱਦਾਂ ਹੀ ਰੱਖਿਆ ਗਿਆ ਰਾਤ।
ਉਹਦੇ ਕੋਲ ਕੋਈ ਹਥਿਆਰ ਨਹੀਂ, ਕੋਈ ਗੱਲ ਨਹੀਂ। ਇਹਨਾਂ ਕੋਲ ਕਿਰਪਾਨਾਂ ਨੇ, ਇਹਨਾਂ ਨੇ ਉਹ ਬੈਟ ਬੱਲੇ ਵਰਤੇ ਨੇ, ਸਭ ਕੁਝ ਨਾਲ ਸਾਰਾ ਮੁੰਡਿਆਂ ਨੂੰ ਕੁੱਟਿਆ ਤੇ ਨਾਲੇ
ਉਹ ਕਹਿੰਦੇ ਇੱਟਾਂ ਮਾਰੀ ਆ, ਰੋੜੇ ਮਾਰੇ, ਉਹ ਕਿੰਨਾਂ ਨੇ ਮਾਰੇ?
ਮਾਰੇ, ਇੱਟਾਂ ਮਾਰੇ, ਕੋਠੇ ਤੇ ਚੜ੍ਹ ਗਏ ਨੇ ਤੇ ਕੋਠੇ ਵਾਲੇ ਗਮਲੇ ਮਾਰੇ ਨੇ। ਗਮਲਾ ਬੰਦੇ ਦੇ ਤੇ ਫਸ ਜਾਂਦਾ ਤੇ ਬੰਦੇ ਅੱਜ ਸਪੋਰਟ ਮੌਤ ਸੀ।
ਹੱਥ ਵੱਡੇ ਆ, ਲਹੂ ਲੁਹਾਨ।
ਹੱਥ ਦੋਵੇਂ ਹੱਥ ਵੱਡੇ ਨੇ ਉਹਦੇ, ਉਹਨੇ ਹੱਥ ਕੱਟਿਆ ਤੇ ਕਿਤੇ ਦਾੜੀ ਪੱਟੀ ਹੈ।
ਜਿਹੜੇ ਲੜਕੇ
ਇਹਦੇ ਨਜਾਇਜ਼ ਇਸ ਵਾਰ ਮਹਿਤਾ ਸਾਹਿਬ ਵੀ ਜਾ ਕੇ ਉੱਥੋਂ ਸੰਗਤ ਇੱਥੇ ਲਿਆਵਾਂਗੇ, ਅਸੀਂ ਧਰਨਾ ਲਾ ਦਿਆਂਗੇ, ਇਹ ਸਭ ਕੁਝ ਕਰ ਸਕਦੇ ਹਾਂ। ਕੋਈ ਨਜਾਇਜ਼ ਲੜਾ ਨਹੀਂ, ਕੋਈ ਨਾਲ ਬਿਲਕੁਲ।
ਮਹੱਲੇ 'ਚ ਹੀ ਹੋਈ ਲੱਗ ਗਈ।
ਉੱਥੇ ਮੁੰਡਾ ਜਾਣ ਡਿਆ, ਸਕੂਟਰ ਦੇ ਉੱਤੇ ਜਾਣ ਡਿਆ ਉਹ, ਤੇ ਉਹਨੂੰ ਡੱਕਿਆ, ਤੂੰ ਤੇਜ਼ ਚਲਾਉਣਾ ਵਾ। ਉਹ ਕਹਿੰਦਾ ਕੋਈ ਗੱਲ ਨਹੀਂ। ਫਿਰ ਉਹ ਅੰਦਰੋਂ ਜਾ ਕੇ ਹਥਿਆਰ ਲੈ ਆ, ਕਿਰਪਾਨਾਂ ਮਾਰੀਆਂ ਤੇ ਉਹ ਬੈਟ ਬੱਲੇ ਮਾਰੇ ਆ ਸਾਰੇ ਮੁੰਡੇ ਨੂੰ।
ਨਹੀਂ, ਉਹਨਾਂ ਦਾ ਕਹਿਣਾ ਕਿ ਤੁਹਾਡੇ ਮੁੰਡਿਆਂ ਵੱਲੋਂ ਜਿਹੜਾ ਹਥਿਆਰ ਵਗੈਰਾ ਯੂਜ਼ ਕੀਤੇ ਗਏ ਆ।
ਕੋਈ ਹਥਿਆਰ ਨਹੀਂ ਮੁੰਡੇ ਕੋਲ, ਕੁਛ ਨਹੀਂ ਹੈਗਾ।
ਨਹੀਂ, ਦੋ ਜਣੇ ਦੱਸੇ ਜਾ ਰਹੇ ਸੀ ਉਹ।
ਸਰਦਾਰ ਜੀ, ਜਿਹੜੀ ਕੋ ਗੱਡੀ ਦਾ ਹੋਈ ਆ, ਉਹ ਕਿੰਨਾ ਵੱਲੋਂ ਤੋੜੀ ਗਈ ਜਿਹੜੀ ਗੱਡੀ ਜਿਹੜੀ
ਤੁਹਾਡੇ ਬੇਟੇ ਦੇ ਨਾਲ ਸੀ?
ਗੱਡੀ ਉਹਨੇ ਭੰਨੀ, ਆਪੇ ਭੰਨੀ ਗੱਡੀ।
ਉਹ ਆਪ ਤੋੜੀ ਗਈ।
ਇਹ ਭੰਨੀ ਵੀ ਆ ਮੁੰਡੇ ਨੇ ਗੁੱਸੇ ਜਾਣ ਕੇ।
ਅੱਛਾ, ਉਹਨੂੰ ਨਹੀਂ ਆਇਆ।
ਕਿੰਨਾ ਕਿੰਨਾ
ਬੋਲ ਦਿੰਦੇ ਹੁੰਦੀ ਪੁੱਛੂਗਾ ਤਾਂ ਤਾਂ ਹੀ ਬੋਲੂਗਾ।
ਮੇਰੀ ਗੱਲ ਸੁਣ, ਮੈਂ
ਫਿਰ ਅੰਦਰ ਵੜ ਗਏ ਨੇ, ਤਾਲੇ ਮਾਰ ਲਏ ਨੇ ਅੰਦਰ।
ਮੈਂ ਮੇਰੇ ਤੇ ਜਿੱਦਾਂ ਕਹਿਣਗੇ ਨਾ ਕਿ ਜੀਜੇ ਨੂੰ ਲਿਖਾਉਣਾ ਜਾਂ ਦੂਜੇ ਨੂੰ ਲਿਖਾਉਣਾ, ਮੈਂ ਸੀਨੀਅਰ ਸਿਟੀ ਆ ਨਾ, ਮੈਂ ਆਲਰੇਡੀ ਇਨਫੋਰਮ ਕਰਦਾ ਕਿ ਮੈਂ ਚੱਲਿਆ ਇੱਥੇ, ਕੋਈ ਗੱਲਬਾਤ ਹੁੰਦੀ ਮੇਰੀ ਜ਼ਿੰਮੇਵਾਰੀ ਉਹ ਲੈਂਦੇ। ਦੂਜੀ ਗੱਲ, ਜੇ ਕਹਿੰਦੇ ਨੇ ਗੱਡੀ ਭੰਨੀ ਆ, ਮੈਂ ਲਾਸਟ ਮੈਂ ਆਪਣੇ ਵੱਲੋਂ ਬਿਆਨ ਦਿੰਦਾ, ਉਹਨੂੰ ਕਹੋ ਚਾ ਉੱਥੇ ਜਿੱਦਾਂ ਸਾਡੇ ਕੋਲ ਵੀਡੀਓ ਪਈਆਂ ਸੀਸੀਟੀਵੀ, ਅਸੀਂ ਗੱਡੀ ਆਪਣੀ ਸਾਡੀ ਗੱਡੀ ਭਾਲਣ, ਅਸੀਂ ਉਹਨਾਂ ਦਾ ਮੁੰਡਾ ਭੰਨ ਦਿੰਦੇ, ਫਿਰ ਬਰਾਬਰ ਹੋ ਜੂ, ਇਦਾਂ ਹੋ ਜੂ। ਦੂਜੀ ਗੱਲ ਕਿ ਇਹ ਰੂਲ ਆ, ਜੇ ਬੰਦਾ ਮੁੰਡਾ ਮਾਰ ਦਿੰਦਾ ਕੌਣ ਜ਼ਿੰਮੇਵਾਰ ਹੁੰਦਾ?
ਹਾਂ, ਰਾਤ ਸਾਰੀ।
ਨਹੀਂ, ਜਿਹਦਾ ਬਾਬਾ ਜੀ ਉਹ ਕਹਿੰਦੇ ਕਿ ਦਾੜੀ ਵੀ ਪੱਟੀ ਹੈ ਜਾਂ
ਉਹ ਕਹਿੰਦੇ ਦਾੜੀ ਪੱਟੀ ਆ।
ਪੱਟੀ ਹੈ ਕਹਿੰਦੇ ਸਾਡੀ।
ਦਾੜੀ ਪੱਟੀ ਕਹਿੰਦੇ।
ਦਾੜੀ।
ਹਾਂ।
ਇਹ ਕਹਿੰਦੇ ਦਾੜੀ ਪੱਟੀ ਹੈ, ਉਹਦੇ ਹੱਥ ਉਹਨੇ ਵੱਡੇ ਨੇ, ਉਹਨੇ ਹੱਥ ਕਿਰਪਾਨ ਦੇ ਨਾਲ ਮਾਰਿਆ, ਮੁੰਡਾ ਪੱਟੀਆਂ ਕਰਾ ਕੇ ਲਿਆ। ਵੀਡੀਓ ਸਾਰੀਆਂ ਮੌਜੂਦ ਨੇ ਸਾਡੇ ਕੋਲ। ਹੈਂ?
ਕੱਪੜੇ ਪਾੜਨ ਦੋ ਕੰਮ ਹੁੰਦਾ। ਤੇ ਦੂਜੀ ਗੱਲ, ਮੈਂ ਇਹਨਾਂ ਨੂੰ ਫੇਰ ਇਨਫੋਰਮ ਕਰਦਾ ਵਾਂ, ਮੈਂ ਆਲਰੇਡੀ ਸਾਰਾ ਇਨਫੋਰਮ ਕਰਕੇ ਆਇਆ, ਜੇ ਕੋਈ ਮੇਰੇ ਕਰੂਗਾ ਮੈਂ ਕੋਈ ਟੈਨਸ਼ਨ ਨਹੀਂ ਲੈਂਦਾ, ਕਿਉਂਕਿ ਇਹਨਾਂ ਦਾ ਕੰਮ ਇੰਡੀਆ ਦੇ ਵਿੱਚ ਇਹੋ ਕੰਮ ਆ ਕਿ ਜਾਂ ਉਹਨੂੰ ਇਦਾਂ ਕਰ ਲਓ, ਦਾੜੀ ਫੜ ਲਓ ਜਾਂ ਕੱਪੜੇ ਪਾੜ ਲਓ।
ਧਰਨਾ ਲਾ ਦਿਓ, ਧਰਨਾ ਲਾ ਦਿਓ, ਸਭ ਤੋਂ ਬੜਾ ਡਰਾਵਾ ਇਹਨਾਂ ਨੇ।
ਤੁਹਾਨੂੰ ਕਹਿ ਰਹੇ ਆ
ਇਹ ਬਿਲਕੁਲ ਨਜਾਇਜ਼, ਜਿੱਦਾਂ ਕੀਰਤਨੀਏ ਨੇ ਉਹ ਕੁਛ ਨੇ, ਡੈਡੀ ਉਹਨਾਂ ਦਾ ਕੀਰਤਨੀਆ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿੰਦਾ, ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿੰਦਾ ਵੀ ਲੋਕਾਂ ਦੀ ਦਾੜੀਆਂ।
ਕਿਉਂਕਿ ਚਲੋ ਆ ਬਹਿ ਕੇ ਵੀ ਗੱਲ ਹੋ ਸਕਦੀ ਸੀ ਜਾਂ ਨਿਬੇੜਾ ਹੋ ਸਕਦਾ ਸੀ, ਕਿਉਂਕਿ ਸੱਟਾਂ ਤੁਹਾਡੇ ਲੜਕੇ ਦੇ ਵੀ ਲੱਗੀਆਂ।
ਸਿਆਣੇ ਬੰਦੇ ਦਾ ਕੰਮ ਹੁੰਦਾ ਵਾ ਵੀ ਦੋਨਾਂ ਤਰ੍ਹਾਂ ਭਾ ਕੇ ਮੁੰਡਿਆਂ ਨੂੰ ਕਹੇ ਵੀ ਬੇਟਾ ਨਹੀਂ ਗਲਤੀ ਕਰੀ। ਇਹਦਾ ਮਤਲਬ ਇਹ ਨਹੀਂ ਵੀ ਜੇ ਮੁੰਡਿਆਂ ਦੇ ਨਾਲ ਉੱਠ ਕੇ ਤੇ ਕਿਰਪਾਨ ਚੁੱਕ ਕੇ ਤੁਰੇ, ਬੈਟ ਬੱਲਾ ਚੁੱਕ ਕੇ ਤੁਰੇ ਵਿੱਚ।
ਜਿਹੜੀ ਗੱਲ, ਜੇ ਦਾੜੀ ਪਹਿਲਾਂ ਮੁੰਡੇ ਨੇ ਪਹਿਲ ਕੀਤੀ ਹੋਈ, ਮੁੰਡੇ ਨੇ ਪੁੱਟੀ ਹੋਈ, ਵੀਡੀਓ ਕੀਤੀ ਹੋਈ, ਮੈਂ ਉਹ ਜੇ ਦਾੜੀ ਨੇ ਪਹਿਲ ਕੀਤੀ ਨਾ, ਜੇ ਉਹਦੀ ਪੱਗ ਨੂੰ ਹੱਥ ਲਾਇਆ, ਮੈਂ ਜ਼ਿੰਮੇਵਾਰੀ ਦਾ ਮੁੰਡੇ ਕੋਲ ਮਾਫੀ ਮੰਗਾਊਗਾ, ਮੈਂ ਆਪ ਚਪੇੜਾਂ ਮਾਰੂ। ਪਰ ਜਦੋਂ ਆਹ ਜਿਹੜਾ ਕੰਮ ਹੋਣ ਡਿਆ ਵੀਡੀਓ ਦੇ ਵਿੱਚ, ਇਹ ਵੇਖੋ, ਮੈਂ ਨਾ ਆਪਣੇ ਕਾਫੀ ਪੇਜਾਂ 'ਤੇ ਪਾਇਆ, ਮੈਂ ਬਾਹਰ ਵੀ ਭੇਜੀਆਂ ਵਾ ਕਿ ਆਹ ਵੇਖੋ ਇਦਾਂ ਧੱਕਾ ਹੋਣ ਡਿਆ ਵਾ। ਬਾਹਰੋਂ ਆਏ ਅਸੀਂ ਸਾਰੇ ਜਣੇ, ਅਸੀਂ ਰਾਤ ਨੂੰ ਆਹ ਵੇਖੋ ਅੰਮ੍ਰਿਤ ਛਕਿਆ ਉਹਨਾਂ ਨੇ, ਮੇਰੇ ਫਾਦਰ ਸਾਹਿਬ ਨੇ ਅੰਮ੍ਰਿਤ ਛਕਿਆ ਸਾਰਾ। ਮੈਂ ਮਹਿਤੇ ਸਾਹਿਬ ਤੋਂ ਬਿਲੋਂਗ ਕਰਦੇ ਹਾਂ, ਸਾਰਾ ਕੁਝ ਦੱਸ ਗਿਆ ਕਿ ਉੱਥੇ ਆਹ ਚੱਲਣ ਡਿਆ। ਇਦਾਂ ਥੋੜਾ ਹੁੰਦਾ ਕਿ ਇੱਕ ਕਟਿੰਗ ਵਾਲਾ ਇੱਕ ਸਰਦਾਰ ਵਾ, ਆਪਾਂ ਉਹਨੂੰ ਰਾਤ ਨੂੰ ਵੱਢ ਦਈਏ।
ਚਲੋ ਬੱਚਾ ਮੈਂ ਮੰਨ ਗਿਆ, ਬੱਚੇ ਸਾਡੇ ਕੇ ਹੈ ਹੀ ਨਹੀਂ ਉੱਥੇ ਹੈਗੇ। ਜੇ ਕੋਈ ਗਲਤੀ ਹੋਈ, ਉਹਨੂੰ ਸਮਝਾਉਣ, ਪੁੱਤ ਇਦਾਂ ਨਹੀਂ ਕਰਨਾ, ਚੁੱਕ ਕੇ ਦਾਤਰ ਮਾਰ ਦੇਣਾ ਵੀ ਗੱਲ ਹੈਗੀ। ਡਰਿੰਕ ਤੇ ਹੁਣ ਕੰਮ ਹੀ ਤਿੰਨ ਰਹਿ ਗਏ ਨਾ ਆਪਣੇ ਵਿੱਚ, ਕੰਮ ਇੰਡੀਆ ਦੇ ਵਿੱਚ ਤਿੰਨ ਰਹਿ ਗਏ। ਜਾਂ ਕੁੜੀ ਦੇ ਕੱਪੜੇ ਪਾ ਲਓ, ਮੁੰਡੇ ਦਾ ਨਾਲ ਲਾ ਦਿਓ, ਜਾਂ ਡਰਿੰਕ ਦਾ ਲਾ ਦਿਓ, ਸਮੈਕ ਦਾ ਲਾ ਦਿਓ, ਉਹ ਕਰ ਲਓ। ਜੇ ਡਰਿੰਕ ਕੀਤੀ ਤੇ ਜਾ ਕੇ
ਫਿਰ ਕਰਾ ਦਿੰਦੇ, ਫਿਰ ਇਹਨਾਂ ਨੇ ਕਰਾਇਆ ਕਿਉਂ ਨਹੀਂ ਮੁਲਾਜ਼ਮ? ਇਹ ਜਦੋਂ ਲੈ ਕੇ ਮੁਲਾਜ਼ਮ ਕਰਾਉਂਦੇ, ਉਦੋਂ ਹੀ ਲੈ ਕੇ ਜਾਂਦੇ। ਇਹ ਲੈ ਕੇ ਕਿਉਂ ਨਹੀਂ ਗਏ? ਇੱਥੇ ਰੱਖਿਆ ਉਹਨਾਂ ਨੇ ਰਾਤ।
ਇਹੋ ਕੰਮ ਰਹਿ ਗਿਆ।
ਨਹੀਂ, ਜਿੱਦਾਂ ਰਾਤ ਲੜਕੇ ਉੱਥੋਂ ਪੁਲਿਸ ਲੈ ਕੇ ਆਈ ਸੀ?
ਹਾਂਜੀ, ਪੁਲਿਸ ਲੈ ਕੇ ਆਈ ਆ।
ਉਸ ਜਗ੍ਹਾ ਦੇ ਉੱਪਰੋਂ।
ਤੇ ਨੂੰ ਪਤਾ ਕਿੱਦਾਂ ਚੱਲਿਆ ਇਸ ਗੱਲ ਦਾ?
ਤੁਹਾਨੂੰ ਕਿੱਦਾਂ ਮਤਲਬ ਗੱਲ ਦਾ ਮਤਲਬ?
ਮੈਂ ਤਾਂ ਘਰ ਸੀਗੀ, ਮੈਂ ਤਾਂ ਕੈਮਰੇ 'ਚ ਵੇਖਿਆ ਮੁੰਡਾ ਉਹਨੂੰ ਛੱਡਣ ਗਿਆ ਵਾ। ਸਾਡਾ ਮੁੰਡਾ ਛੱਡਣ ਗਿਆ, ਨਾਲ ਇਹਨਾਂ ਦਾ ਮੁੰਡਾ ਸੀ, ਛੋਟਾ ਹੀ ਆ, ਉਹ ਨਾਲ ਛੱਡਣ ਗਏ। ਤੇ ਉਹ ਬਾਅਦ 'ਚ ਮੈਨੂੰ ਤਾਂ ਉੱਥੋਂ ਦੱਸਿਆ ਵੀ ਛੇਤੀ ਚਲੋ, ਵੀ ਉਹਨਾਂ ਦੀ ਗੁਆਂਢ 'ਚ ਜਿਹੜੇ ਰਹਿੰਦੇ ਉਹ ਆਏ ਮੇਰੇ ਕੋਲ ਦੱਸਣ ਕਿ ਛੇਤੀ ਚਲੋ, ਤੁਹਾਡੇ ਮੁੰਡੇ ਨੂੰ ਵੜਤਾ ਵਾ ਉਹਨਾਂ ਨੇ, ਤਾਂ ਖੂਨੋ ਖੂਨ ਹੋਇਆ ਵਾ ਤੁਹਾਡਾ ਮੁੰਡਾ।
ਇੰਨਾ ਖੂਨ ਇੰਨਾ ਸਾਰੇ ਕੱਟ ਪਏ ਆ, ਹਸਪੀਟਲ ਲਿਆਓ, ਉਹ ਤੇ ਦੱਸੋ, ਜੇ ਮਰ ਜਾਂਦਾ ਫਿਰ ਫਿਰ ਲੈਂਦੇ ਦੂਜੀ ਪਾਰਟੀ ਵਾਲੇ। ਜਿਹੜੀ ਨਿੱਕੀ ਜਿਹੀ ਗੱਲ ਤੋਂ ਵੱਢਣ ਲੱਗ ਪਏ, ਫਿਰ ਆਪਾਂ ਰਹਿ ਨਹੀਂ ਸਕਦੇ।
ਉਹ ਮਹੱਲੇ ਤੋਂ ਕੋਈ ਆਇਆ ਮੈਨੂੰ ਦੱਸਣ ਤੇ ਫੇਰ ਅਸੀਂ ਭੱਜੇ ਗਏ।
ਤੁਹਾਡਾ ਕਿਆ ਮਤਲਬ ਮੁੰਡੇ ਨੂੰ ਸਾਰਾ
ਫਿਰ ਦੇਖਿਆ ਤਾਂ ਮੁੰਡਾ ਪੂਰਾ ਖੂਨੋ ਖੂਨ ਹੋਇਆ ਪਿਆ ਸੀ।
ਹਾਂ, ਉਹਨੂੰ ਕੁੱਟਿਆ, ਨਾਲੇ ਉਹਦੇ ਸੱਟਾਂ, ਮੇਰੀ ਗੱਲ ਤੇ ਇੰਨਾ ਲਹੂ
ਕਿੰਨਾ ਲਹੂ ਹਾਲੇ ਵੀ ਦੇਖੋ ਤੁਸੀਂ ਜਾ ਕੇ।
ਮਰ ਜਾਂਦਾ ਦੱਸੋ, ਦੂਜੀ ਪਾਰਟੀ ਜ਼ਿੰਮੇਵਾਰੀ ਲੈਂਦੀ?
ਕੌਣ ਜ਼ਿੰਮੇਵਾਰੀ? ਰਾਤ ਕਿੰਨਾ ਖੂਨ ਨਿਕਲਿਆ
ਦੂਜੀ ਗੱਲ ਜੇ ਆਪਾਂ ਨਿੱਕੀ ਜਿਹੀ ਗੱਲ ਤੋਂ ਆਪਾਂ ਮਾਰਨ ਲੱਗ ਪਏ ਇੱਕ ਦੂਜੇ ਨੂੰ, ਕੀ ਹੋਊਗਾ ਫਿਰ ਦੱਸੋ? ਤਾਂ ਫਿਰ ਗੁਰਦੁਆਰੇ 'ਚ ਜਾਣਾ ਭੁੱਲ ਜਾਂਗੇ, ਅਸੀਂ ਕਵਾਂਗੇ ਉੱਥੇ ਸਾਰੇ ਅਮਰ ਇਹਦੇ ਕੰਮ ਹੋ ਗਿਆ, ਅਮਰ ਛਕ ਕੇ ਆਪਾਂ ਕਿਸੇ ਨੂੰ ਮਾਰਤਾ, ਬਾਅਦ 'ਚ ਕਹਿਤਾ ਦਾੜੀ ਪੁੱਟੀ। ਦੱਸੋ ਇਹ ਕੋਈ ਹੈਗੀ ਗੱਲ?
ਉਹ ਗੱਲ
ਅਸੀਂ ਤਾਂ ਆਪਾਂ
495 ਲਾ ਦਿਓ, ਦੋ ਦੋ ਕਹਿੰਦੇ 495 ਲਵਾ ਦਿਓ ਜਿੱਦਾਂ, ਇਹਦਾ ਮਤਲਬ ਵੀ ਇਹਨਾਂ ਪ੍ਰੈਸ਼ਰ ਦੇ ਨਾਲ 495 ਲਵਾ ਰਹੇ ਨੇ।
ਇਹ ਥੋੜਾ ਮੇਰੇ
ਅਸੀਂ ਧਰਨਾ ਲਾਵਾਂਗੇ, ਆਹ ਕਰਾਂਗੇ, ਇਹ ਡਰਾਵਾ ਦੇ ਰਹੇ ਨੇ ਸਾਨੂੰ, ਹੈਂ? ਸਾਡੇ ਅੰਮ੍ਰਿਤਧਾਰੀ ਸੇ ਕਾਟੋ ਨੂੰ ਫਿਰ ਜਾਲੀ ਤੱਕ ਕਰ ਦੇਣਾ।
ਨਹੀਂ, ਤੁਹਾਡੀ ਚਲੋ ਕਾਨੂੰਨ ਸਭ ਲਈ ਇੱਕੋ ਹੈ ਜੀ, ਕਾਨੂੰਨ ਜਿਹੜਾ ਲੋ ਹੈ ਇੱਕ ਬਣਿਆ।
ਬੰਦਾ। ਸਭ ਲਈ ਬਰਾਬਰ ਹੈ। ਬਰਾਬਰ ਹੈ। ਇਹ ਜਿਹੜੇ ਕਹਿੰਦੇ 495 ਲਾਓ, ਇਹ ਦਰਬਾਰ ਸਾਹਿਬ ਚੜ੍ਹ ਕੇ ਗ੍ਰੰਥ ਸਾਹਿਬ ਦੇ ਉੱਤੇ ਸਹੁੰ ਖਾ ਜਾਣ ਵੀ ਸਾਡੀ ਵਾਕਿਆ ਦਾੜੀ ਪੱਟੀ ਆ, ਜੋ ਜਾਂ ਨਕਲੇ ਕਰਨ ਨੂੰ ਤਿਆਰ ਆ।
ਨਹੀਂ, ਤੁਹਾਨੂੰ ਹੁਣ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਹਾਂਜੀ।
ਅੰਦਰ ਕੀ ਗੱਲਬਾਤ ਹੋਈ ਤੁਹਾਡੀ?
ਸਾਡੀ ਨੇ ਪੁਲਿਸ ਨੇ ਕੋਈ ਨਹੀਂ, ਅਸੀਂ ਬਸ MLR ਕਟਾ ਕੇ ਲਿਆਂਦੀ ਆ। ਹੁਣ ਉਹ ਮਤਲਬ ਕੀ ਕਿਸ ਅਸੀਂ ਹੁਣ ਕਰਾ ਕੇ ਲੈ ਸ਼ਾਮੀ।
ਬਾਕੀ ਜੇ ਮੁੰਡੇ ਨੂੰ ਕੋਈ ਅਬੀ ਨਬੀ ਹੁੰਦੀ ਆ, ਜੇ ਮੁੰਡੇ ਨੂੰ ਅਬੀ ਨਬੀ ਹੁੰਦੀ, ਕਿਉਂਕਿ ਉਹਦੇ ਵਿੱਚ ਸਾਰਾ ਪਤਾ ਲੱਗ ਜਾਣਾ ਉੱਥੋਂ। ਜੇ ਅਬੀ ਨਬੀ ਹੁੰਦੀ, ਉਹਨੂੰ ਹੁਣ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾਂਦਾ, ਇਹ ਜ਼ਿੰਮੇਵਾਰੀ ਦੂਜੀ ਪਾਰਟੀ ਹੋਊਗੀ। ਇਹ ਲਾਸਟ ਸਾਡਾ ਇਹੋ ਆ ਕਿ ਬਸ।
ਨਹੀਂ, ਅੰਦਰ ਐਸਐਚਓ ਸਾਹਿਬ ਬੈਠੇ ਨੇ, ਮਿਲ ਮੇਲ ਹੁਣ ਤੁਹਾਡਾ ਉਹੀ ਗੱਲਬਾਤ ਹੋਈ ਉਹਨਾਂ ਨਾਲ?
ਇਹ ਦੱਸਿਆ ਕਿਉਂਕਿ ਮੈਂ ਹੁਣੇ ਆਇਆ, ਮੈਨੂੰ ਉਹਨਾਂ ਨੇ ਫੋਨ ਕੀਤਾ। ਮੈਂ ਉੱਥੇ ਪਹਿਲਾਂ ਟਕਸਾਲ ਵਾਲਿਆਂ ਨਾਲ ਗੱਲ ਕੀਤੀ। ਮੈਂ ਕਿਹਾ ਬਾਬਾ ਜੀ, ਆਹ ਕੀ ਚੱਕਰ ਚੱਲਣ ਡਿਆ? ਮੈਂ ਕਟਿੰਗ ਆ, ਮੈਂ ਸਿੰਘ ਆ, ਮੇਰੇ ਫਾਦਰ ਸਾਹਿਬ ਨੇ ਅੰਮ੍ਰਿਤ ਛਕਿਆ। ਇਹ ਥੋੜਾ ਗੱਲ ਕਿ ਬਸ ਕਟਿੰਗ ਵਾਲਾ ਬੰਦਾ ਸਾਰਾ ਗਲਤ ਹੋ ਗਿਆ ਕਿ ਆਪਾਂ ਕੰਮ ਦਾੜੀ ਫੜ ਪੁੱਟ ਲਈ, ਇਹ ਕਰ ਲਿਆ, ਬਸ ਬਦਨਾਮ ਸਿੱਖੀ ਨੂੰ ਕਰਨ ਦੇ ਆ। ਬਦਨਾਮੀ ਉਹਨਾਂ ਦੀ ਵੀ ਹੋਣੀ ਆਪਣੀ।
ਉਹਨਾਂ ਦੀ ਸਿੱਖੀ ਨੂੰ, ਸਿੱਖੀ ਨੂੰ, ਬਿਲਕੁਲ।
ਕਤਲ ਕੀਤਾ ਇਹਨੇ।
ਅਸੀਂ ਵੀ ਸਿੱਖ।
ਜਾਂ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਜਿਹੜਾ ਜਿਹੜਾ ਕੰਮ ਹੋਇਆ, ਉਹ ਤਾਂ ਤੁਸੀਂ ਕਰਦੇ ਨਹੀਂ ਉੱਥੇ ਜਾ ਕੇ। ਜਦੋਂ ਆਪਾਂ ਨੂੰ ਪਿੱਛੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਸਾਹਮਣੇ ਜਾਂਦੇ, ਆਪਾਂ ਸਾਰੇ ਅਗਲੇ ਆਪਾਂ ਦਾੜੀ ਤੇ ਲੱਗੇ ਆ ਕਿ ਦਾੜੀ ਪੁੱਟ ਲਈ, ਉਹ ਕਰ ਲਿਆ। ਮੈਂ ਕਹਿੰਦਾ ਮੇਰੇ ਤੇ ਜੋ ਮਰਜ਼ੀ ਕਰ ਲਓ, ਜਦੋਂ ਵੀ ਜਿਹੜਾ ਬੰਦਾ ਗਲਤ ਗਲਤ ਨੂੰ ਕਹੋ, ਦਾੜੀ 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 ਜਿਹੜੀ ਚੱਲ ਜਾਂ ਕੱਪੜੇ ਪਾੜ ਲਿਆ।
ਹੁਣ MRI
ਬੱਚਾ ਕਿੱਦਾਂ ਕਰੂਗਾ ਦਾੜੀ ਉਹਦੇ ਫਾਦਰ ਸਾਹਿਬ ਦੇ ਸਾਰੇ ਦਾੜੀ ਹੈਗੀ।
ਵਾਲੇ ਹੋ ਗਏ ਸੀ। ਦਾੜੀ ਪੁੱਟੀ, ਉਹ ਪੁੱਟੀ, ਇਹ ਕੱਲ ਦੀ ਨਹੀਂ
ਨਾਲ ਉਹਦੇ ਇੱਕ ਬੱਚਾ ਉਹ ਅੱਧਾ ਹਟਾਉਂਦੇ ਤੇ ਇਹ ਅੱਗੋਂ 8 ਜਣੇ ਸੀਗੇ ਜਿਹੜੇ ਅੱਗੇ ਸੀਗੇ।
ਪੰਜ ਜਣੇ ਦਾੜੀ
ਜੀ।
ਆ ਜਿੱਦਾਂ ਦਾਤਰ
ਜਨਾਨੀਆਂ ਵੀ ਪਈਆਂ, ਜਨਾਨੀਆਂ ਨੇ ਵੀ ਕੁੱਟਿਆ ਨਾਲ, ਜਨਾਨੀਆਂ ਨੇ ਵੀ ਇੱਟੇ
ਜਨਾਨੀਆਂ ਨੇ ਵੀ
ਆਹ ਵੇਖੋ, ਬਾਬਾ ਜੀ ਨੇ ਦਾਤਰ ਫੜਿਆ, ਦਾੜੀ ਪੁੱਟਣ ਪੰਜ ਪੰਜ ਛੇ ਜਣੇ ਵੇਖੋ ਇਹਦੇ ਨਾਲ
ਮਾਰੇ। ਉਹ ਕਹਿੰਦੇ ਮੈਂ ਵੇਖਿਆ ਹੀ ਨੀਗਾ।
ਜਿਨ੍ਹਾਂ ਨੇ ਦਾਤਰ ਫੜਿਆ ਉਹ ਕੌਣ ਆਈ ਤੁਹਾਨੂੰ ਇਹ ਪਹਿਲੇ?
ਉਹ ਉਹਨਾਂ ਦੇ ਫਾਦਰ ਸਾਹਿਬ
ਜੀ, ਜਿਹੜੇ ਉਹ ਅੱਛਾ, ਉਹਨਾਂ ਨੇ ਵੀ ਨਾਲ ਹਮਲਾ ਕੀਤਾ।
ਫਾਦਰ ਸਾਹਿਬ ਉਹਨਾਂ ਦੇ। ਜਿਹੜੇ ਇਹ ਕਹਿ ਰਹੇ ਆ ਕਿ ਮੈਂ ਘਰ ਹੀ ਨਹੀਂ ਸੀਗਾ ਤੇ ਹੁਣ ਦੱਸੋ ਇਹ ਦਾਤਰ ਫੜਿਆ ਉਹ ਕਹਿ ਰਹੇ ਅਸੀਂ ਘਰ ਨਹੀਂ ਸੀਗੇ।
ਹੈ ਹੀ ਨਹੀਂ ਸੀਗਾ। ਉਹਨਾਂ ਨੇ ਮਾਰਿਆ ਵਾ, ਉਹਨਾਂ ਨੇ ਮਾਰਿਆ।
ਮੈਂ ਆਲਰੇਡੀ ਇਹਦੇ ਨਾਲ ਹੀ ਇੱਕ ਵੀਡੀਓ ਨਹੀਂ, ਕਾਫੀ ਵੀਡੀਓ ਤੇ ਪ੍ਰੂਫ ਲੈ ਕੇ ਆਉਣ ਕਿ ਨਾਲੇ ਮੈਂ ਆਲਰੇਡੀ ਟਕਸਾਲ ਨੂੰ ਦੱਸਿਆ ਕਿ ਜਿਹੜਾ ਜਦੋਂ ਇਹ ਝੂਠੇ ਪੈਣਗੇ ਮੈਂ ਉੱਥੇ ਜਾ ਕੇ ਖੜਨਾ ਇਹਨਾਂ ਨੂੰ, ਮੈਂ ਕਹਿਣਾ ਕਿ ਆਓ ਮੇਰੇ ਨਾਲ ਜਾਓ, ਤੇ ਇੱਕ ਪਾਸੇ ਮੈਂ ਨਾਲੇ ਕਟਿੰਗ ਵਾਲਾ ਹੋਏ, ਇੱਕ ਪਾਸੇ ਦਾੜੀ ਵਾਲੇ, ਨਾਲੇ ਇਹ ਪਤਾ ਲੱਗ ਜੂ ਕਿ ਕਿਹੜਾ ਝੂਠ ਬੋਲਦਾ ਕਿਹੜਾ ਸੱਚ ਬੋਲਦਾ।
ਫਿਰ ਆ ਵੀਡੀਓ ਕਿੱਦਾਂ ਆ ਗਈ?
ਨਾਲੇ ਉੱਥੇ ਵੀਡੀਓ ਦਿਖਾ ਕੇ ਆਉਣਾ ਮੈਂ ਕਿ
ਨਹੀਂ, ਹੁਣ ਤੁਹਾਡੇ ਜਿਹੜਾ ਲੜਕਾ ਜਿਹਨੂੰ ਰਾਤ ਲਿਆਂਦਾ, ਉਹਦੇ ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਉਹ ਝੂਠੀਆਂ, ਹੁਣ ਕਾਰਵਾਈ ਝੂਠੀਆਂ ਕਰਨ ਦੇ।
ਕਾਰਵਾਈ ਤੇ ਝੂਠੀਆਂ ਬਹੁਤ ਵੇਖੋ ਕੋਈ ਕਹਿੰਦਾ
ਨਹੀਂ ਨਹੀਂ ਨਹੀਂ, ਚਲੋ ਉਹ ਤਾਂ ਉਦਾਂ ਹੋਇਆ ਨਾ, ਤੁਹਾਨੂੰ ਕੋਈ ਪੁਲਿਸ ਨੇ ਕੋਈ ਕਿਹਾ ਕਿ ਆਪਾਂ ਤੇ ਕਾਰਵਾਈ ਕਰ ਰਹੇ ਹਾਂ ਜਾਂ ਕਿੱਦਾਂ?
ਨਹੀਂ, ਮੈਂ ਤੇ ਇਹਨਾਂ ਨੂੰ ਦੱਸਣਾ ਕਿਉਂਕਿ ਮੈਂ ਹੁਣੇ ਆ ਜਿੰਨੀ
ਨਹੀਂ, ਗੱਲਬਾਤ ਕੀ ਹੋਈ ਹੈ ਤੁਹਾਡੀ ਹਲੇ ਮੌਕੇ ਤੇ ਐਸਐਚਓ ਸਾਹਿਬ ਅੰਦਰ?
ਕੀ ਹੋਈ ਉਹਨਾਂ ਨਾਲ?
ਕੀ ਗੱਲਬਾਤ ਕੀ ਹੋਈ ਐਸਐਚਓ ਸਾਹਿਬ ਨਾਲ? ਕੀ ਗੱਲਬਾਤ ਹੋਈ?
ਹੋ ਕੇ ਆਏ ਕਿਹਾ ਕਿ
ਉਸ ਤੋਂ ਬਾਅਦ ਹੀ ਇਹ ਕਰਨ ਲੱਗ ਪਏ ਆ ਕਿ ਦਾੜੀ ਪੁੱਟੀ, MRI ਕਟਾ ਕੇ ਆਏ ਤੇ ਉਸ ਤੋਂ ਬਾਅਦ
ਆਹ, ਦਾੜੀ ਫਿਰ ਬਾਅਦ MRI ਕਟਾ ਕੇ ਉਸ ਤੋਂ ਬਾਅਦ ਇਹਨੇ ਸਾਰੇ ਇਲਜ਼ਾਮ ਲਾਏ।
ਇਲਜ਼ਾਮ ਲਾਏ।
ਪਹਿਲਾਂ ਕੋਈ ਇਲਜ਼ਾਮ
ਨਹੀਂ, ਸਾਹਿਬ ਨਾਲ ਗੱਲ ਹੋਈ ਤੁਹਾਡੀ, ਕੀ ਕਹਿੰਦੇ ਹੁਣ ਉਹ? ਉਹਨਾਂ ਨਾਲ ਗੱਲਬਾਤ ਹੋਈ ਹੈ ਮੁਲਾਜ਼ਮ ਨਾਲ?
ਐਸਐਚਓ ਸਾਹਿਬ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਹਾਂ।
ਅਸੀਂ ਮਿਲ ਕੇ ਜਾਂਦੇ ਉਹਨਾਂ ਨੂੰ ਤੇ ਸਵੇਰੇ ਉਹਨੇ ਕਿਹਾ, ਉਹ ਕਹਿੰਦਾ ਵੀ ਸਾਨੂੰ ਸਵੇਰੇ ਐਸਐਚਓ ਸਾਹਿਬ ਨੇ ਪ੍ਰੋਟੈਕਟ
ਚਲੋ ਆਓ।
ਅਜੇ ਮਿਲਣਾ ਤੁਸੀਂ? ਅਜੇ ਮਿਲਣਾ?
ਹਲੇ ਮਿਲੇ ਨਹੀਂ ਤੁਸੀਂ, ਕਾਫੀ ਟਾਈਮ ਦੇ ਖੜੇ ਇੱਥੇ।
ਵਾਧਾ ਕਿਤੇ ਵਾਧਾ ਤੁਸੀਂ ਵੀ ਕੀਤਾ। ਐਸਐਚਓ ਨੇ ਸਾਨੂੰ ਪਹਿਲਾਂ ਸਵੇਰੇ ਕਿਹਾ। ਹੁਣ ਜਦੋਂ ਅਸੀਂ MR ਕਟਾ ਕੇ ਆਏ ਆ ਤੇ ਇਹ ਆੜ ਕੇ ਤੇ ਉੱਤੇ ਪ੍ਰੈਸ਼ਰ ਪਾ ਕੇ ਐਸਐਚਓ ਸਾਹਿਬ ਨੂੰ ਦਬਾ ਕੇ ਕਹਿ ਰਹੇ ਅਸੀਂ ਸਵੇਰੇ ਧਰਨਾ ਲਾਵਾਂਗੇ, ਆਹ ਕਰਾਂਗੇ, ਨਹੀਂ ਤੇ ਇੱਥੇ 495 ਲਾਓ।
ਚਲੋ ਆਓ ਯਾਰ, ਨਾਲ ਗੱਲ ਕਰੋ। ਚਲੋ ਆਓ ਗੱਲ ਕਰੋ। ਤੁਸੀਂ ਦੇ ਬੱਸੀ ਬਾਬਾ, ਚਲੋ ਗੱਲ ਕਰੋ। ਤੁਸੀਂ ਦੇਸ਼ ਸਾਂਝੀਆਂ ਤਸਵੀਰਾਂ ਕੀਤੀ ਜਾਂਦੀਆਂ ਪਈਆਂ। ਦੂਜੇ ਪੱਖ ਆ ਚੁੱਕਾ ਸਾਹਮਣੇ, ਉਹਨਾਂ ਦਾ ਕਹਿਣਾ ਉਹਨਾਂ ਕੋਲ ਵੀਡੀਓ ਵੀ ਕਿਹੜੀ ਵੀਡੀਓ ਕਲਿੱਪ ਵੀ ਉਹਨਾਂ ਕੋਲ ਆ ਚੁੱਕੇ ਆ ਸਾਹਮਣੇ, ਵੀਡੀਓ 'ਚ ਦਿਖਦਾ ਵੀ ਪਿਆ, ਦੇਖ ਸਕਦੇ ਹੋ ਝੂਠਾ ਪਰਚਾ ਕਿਹੜਾ ਕੀਤਾ ਗਿਆ, ਦੇਖ ਸਕਦੇ ਕੋਸ਼ਿਸ਼ ਕੀਤੀ ਜਾਂਦੀ ਵੀ ਮੌਕੇ ਦੇ ਐਸਓ ਸਾਹਿਬ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਜ਼ਰੂਰ। ਪੂਰਾ ਮਾਮਲਾ ਕੀ ਹੈ ਤੁਸੀਂ ਗੱਲਬਾਤ ਕਰਾਂਗੇ, ਕਿਉਂ ਦੂਜਾ ਪੱਖ ਵੀ ਸਾਹਮਣੇ ਆ ਚੁੱਕਾ, ਉਹਦੀ ਵੀਡੀਓ ਵਿੱਚ ਹੀ ਉਹਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਬਾਬਾ ਕੇ ਥਾਣੇ ਪਹੁੰਚੇ ਆ ਤੋਂ ਗੱਲਬਾਤ ਕਰਾਂਗੇ ਤੋਂ
ਇਹ ਤੁਹਾਨੂੰ ਮਾਮਲਾ ਜਿਹੜਾ ਜਲੰਧਰ ਦੇ ਨਿਊ ਰਾਜਨਗਰ ਦਾ ਦਿਖਾਇਆ ਸੀ, ਉੱਥੇ ਹੀ ਜਿਹੜਾ ਦੂਜਾ ਪੱਖ ਵੀ ਜਿਹੜਾ ਸਾਹਮਣੇ ਆ ਗਿਆ।
ਚਲੋ ਚਲੋ ਸਰ, ਮਾਮਲਾ ਕੀ ਸਰ, ਮੈਂ ਦੱਸਿਓ, ਰਿਪੀਟ ਕਰੀ।
ਹਾਂਜੀ ਦੱਸੋ।
ਜੀ ਸਰ, ਕੀ
ਸਰ, ਮਾਮਲਾ ਕੀ ਸਰ?
ਕੱਲ ਦੇਰ ਰਾਤ ਇੱਕ ਰਾਜਨਗਰ ਦੇ ਵਿੱਚ ਫਤਿਹ ਸਿੰਘ ਰਾਗੀ ਸਿੰਘ ਹੈ, ਉਹ ਆਪਣੀ ਗਲੀ ਦੇ ਵਿੱਚ ਆਪਣੇ ਬੱਚਿਆਂ ਨਾਲ ਘੁੰਮ ਰਹੇ ਸੀਗੇ। ਉੱਥੇ ਕੋਈ ਨੌਜਵਾਨ ਲੰਘ ਰਹੇ ਸੀਗੇ, ਉਹਨਾਂ ਨਾਲ ਪਹਿਲਾਂ ਕਹਾ ਸੁਣੀ ਹੋ ਗਈ, ਬਾਅਦ ਦੇ ਵਿੱਚ ਉਹਨਾਂ ਨੇ ਇਹ ਲੜਾਈ ਦਾ ਪੂਰਾ ਰੂਪ ਸੀ ਉਹ ਧਾਰਨ ਕਰ ਲਿਆ। ਕਾਫੀ ਜਿਹੜੇ ਬੰਦੇ ਬੁਲਾ ਕੇ ਉਹਨਾਂ ਨੇ ਉਹਦੇ ਬੱਚਿਆਂ ਨੂੰ, ਉਹਦੀ ਗੱਡੀ ਨੂੰ, ਉਹਦੇ ਘਰ ਨੂੰ ਨੁਕਸਾਨ ਪਹੁੰਚਾਇਆ। ਪੁਲਿਸ ਪਾਰਟੀਆਂ, ਪੀਸੀਆਰ ਤੇ ਮੈਂ ਖੁਦ ਉੱਥੇ ਮੌਕੇ ਤੇ ਪਹੁੰਚ ਕੇ ਇਹਨਾਂ ਹਾਲਾਤਾਂ ਨੂੰ ਕਾਬੂ ਕੀਤਾ। ਵੇਖਿਆ ਕਿ ਉੱਥੇ ਕਾਫੀ ਨੁਕਸਾਨ ਜਿਹੜਾ ਇੱਟਾਂ ਰੋੜਿਆਂ ਨਾਲ
ਸਰ, ਇੱਕ ਨਾ ਵੀਡੀਓ ਉਹਨਾਂ ਦੇ ਵੱਲੋਂ ਵੀਡੀਓ ਦਿਖਾਈ ਗਈ ਹੈ। ਹਾਂਜੀ, ਬੋਲੋ।
ਕਾਫੀ ਕੀਤਾ ਗਿਆ ਸੀਗਾ। ਉਹ 'ਚੋਂ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਆ ਮੌਕੇ ਤੇ ਜਾ ਕੇ। ਉਹਨਾਂ ਦੇ ਵਿੱਚੋਂ ਇੱਕ ਇੰਜਰਡ ਆ। ਦੇਖਦੇ ਆ, ਵੈਰੀਫਾਈ ਕਰਦੇ ਆ ਵੀ ਉਹਦੀ ਇੰਜਰੀ ਜਿਹੜੀ ਉਹ ਕਾਹਦੇ ਨਾਲ ਹੋਈ।
ਸਰ, ਇੱਕ ਵੀਡੀਓ ਦਿਖਾਈ ਗਈ ਉਹਨਾਂ ਦੇ ਪਰਿਵਾਰ ਵੱਲੋਂ, ਦੂਜੀ ਪਾਰਟੀ ਵੱਲੋਂ। ਉਹ ਵੀਡੀਓ ਦਿਖਦਾ ਵੀ ਕੁੱਟ ਇੱਟਾਂ ਵੱਜਦੀਆਂ ਪਈਆਂ। ਇੱਕ ਕਿਤੇ ਦੂਜਾ ਆਪਾਂ ਪੱਖ ਲਿੱਤਾ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਮੈਂ ਕੁਛ ਨਹੀਂ ਸੀ, ਮਤਲਬ ਮੌਕੇ ਤੇ ਨਹੀਂ ਸੀ। ਉਹ ਵੀਡੀਓ 'ਚ ਦਿਖਦਾ ਵੀ ਉਹਨਾਂ ਨੇ ਕੋਈ ਸੱਟ ਸੁੱਟ ਸ਼ਾਇਦ ਫੜੀ ਪਈ, ਉਹਨਾਂ ਨੇ ਦਿਖਾਈ, ਦਾਤ ਫੜਿਆ ਪਿਆ ਦੂਜੀ ਪਾਰਟੀ ਵੱਲੋਂ।
ਕਿਹੜੀ ਪਾਰਟੀ ਵੱਲੋਂ?
ਇਹ ਦੂਜੀ ਪਾਰਟੀ ਵੱਲੋਂ ਜੀ, ਦੂਜਾ ਪੱਖ।
ਜਿਹੜੇ ਜਿਹੜੇ ਬੰਦੇ ਉਹ ਆਏ ਸੀਗੇ ਆਊਟਸਾਈਡਰ ਜਿਹੜੇ ਆਏ ਸੀਗੇ, ਉਹਨਾਂ ਦੇ ਹੱਥ 'ਚ ਮਾਰੂ ਹਥਿਆਰ ਸੀਗੇ।
ਕਿਤੇ ਪਾਰਟੀ ਸਾਹਿਬਾਂ ਦੇ ਉਹਨਾਂ ਦੇ ਵੱਲੋਂ।
ਠੀਕ ਹੈ ਜੀ, ਤੇ ਉਹ ਉਹਨਾਂ ਨੇ ਜਿਹੜਾ ਉੱਥੇ ਉਹ ਆਰਾਮ ਕੀਤਾ, ਉਹ ਸਾਰਿਆਂ ਦੇ ਸਾਹਮਣੇ ਵੀਡੀਓ ਆ ਗਈਆਂ, ਮੈਨੂੰ ਵੀ ਵਿਖਾਈਆਂ। ਉਹਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ ਸਰ, ਕੀ ਪਰਚਾ ਕਰੋਸ ਪਰਚਾ ਦਿੱਤਾ ਜਾਂਦਾ, ਕੀ ਕੀਤਾ ਜਾਂਦਾ ਪਿਆ?
ਫਿਲਹਾਲ ਤਾਂ ਇੱਕ ਸਾਈਡ ਪਰਚਾ ਦਿੱਤਾ ਜਾ ਰਿਹਾ, ਫਿਰ ਕੋਈ ਉਦਾਂ ਦੀ ਗੱਲ ਹੋਊਗੀ, ਜੇ ਕਿਸੇ ਦੇ ਕੋਈ ਇੰਜਰੀ ਡਾਕਟਰ ਦੇਣਗੇ ਤੇ ਉਹ ਉਸ ਤੇ।
ਨਹੀਂ ਸਰ, ਕਿਹੜੀ ਵੀਡੀਓ ਆਈ ਆ ਉਹਨਾਂ ਦੇ ਵੱਲੋਂ ਦਿਖਾਈ ਆ ਗਈ, ਉਹ ਵੀਡੀਓ ਦਾ ਕੀ ਇਹਦਾ ਵਿੱਚ ਫਿਰ?
ਮੈਨੂੰ ਦਿਖਾ ਦਿਓ, ਮੇਰੇ ਸਾਹਮਣੇ ਨਹੀਂ।
ਭਾਜੀ, ਦਿਖਾਓ ਵੀਡੀਓ।
ਐਸਐਚਓ ਸਾਹਿਬ, ਇੱਕ ਉਹ ਵੀ ਕਹਿ ਰਹੇ, ਕਹਿੰਦੇ ਰਾਤ ਮੁੰਡਾ ਲੜਕਾ ਇੰਜਰਡ ਸੀਗਾ, ਪੁਲਿਸ ਕਸਟਡੀ ਵਿੱਚ, ਕਹਿੰਦੇ ਤਾਂ ਮੈਡੀਕਲ ਤੱਕ ਨਹੀਂ ਕਰਾਇਆ ਰਾਤ ਦਾ।
ਮੈਡੀਕਲ ਕਰਵਾ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤੀ ਗਈ।
ਉਹ ਕਹਿੰਦੇ ਰਾਤੀ ਨਹੀਂ ਕਰਾਇਆ ਮੈਡੀਕਲ।
ਹੱਥਾਂ ਦੇ ਉਹਦੇ ਦਾਤ ਵੱਜੇ ਹੋਏ ਆ, ਕਿਰਪਾਨਾਂ, ਵੀਡੀਓ ਦਿਖਾਈ ਉਹਨਾਂ ਨੇ ਸਾਨੂੰ।
ਉਹਦੇ ਸ਼ੀਸ਼ੇ ਇਹ ਹੈ ਵੀ ਸ਼ੀਸ਼ਾ ਜਿਹੜਾ ਭੰਨਿਆ ਸੀਗਾ, ਉਹ ਸ਼ੀਸ਼ਾ ਸਾਡੇ ਆਇਆ ਸੀ, ਉਹ ਸ਼ੀਸ਼ਾ ਵੱਜਿਆ।
ਇੱਕ ਮੁੰਡੇ ਇੱਕ ਮੁੰਡੇ ਦੇ ਉਹਦੇ ਸੱਟਾਂ ਵੀ ਲੱਗੀਆਂ ਹੱਥਾਂ ਤੇ।
ਉਹਨੂੰ ਵੈਰੀਫਾਈ ਕੀਤਾ ਜਾ ਰਿਹਾ। ਕੋਈ ਵੀਡੀਓ ਦੇ ਵਿੱਚ ਦਾਤ ਮਾਰਦਾ ਦਿਖਾਈ ਦਊਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਨਹੀਂ, ਦੇਖ ਲਿਆ, ਦੇਖ ਲਿਆ।
ਇਹ ਸਰ
ਮੈਂ ਇੱਕ ਗੱਲ ਕਹਿੰਦਾ ਇਹ
ਇੱਕ ਮਿੰਟ।
ਮੈਂ ਇੱਕ ਗੱਲ ਕਹਿਣਾ ਸਰ, ਤੁਹਾਡੀ ਰਿਸਪੈਕਟ ਆ, ਮੇਰੇ ਵੀ ਸਾਰੇ। ਇੱਕ ਦੱਸੋ ਕਿ ਇੰਨਾ ਸੱਟਾਂ ਲੱਗੇ ਦੇ ਵਿੱਚ ਤੁਸੀਂ ਮੈਨੂੰ ਇੱਕ ਦੱਸੋ ਕਿ ਇਹ ਕੋਈ ਰੋੜਾ ਸੁੱਟ ਸਕਦਾ ਉੱਪਰ ਇੰਨੀ ਸੱਟਾਂ ਲੱਗਣ ਦੇ ਵਿੱਚ? ਦੂਜੀ ਗੱਲ ਕਿ ਮੈਂ ਰਿਸਪੈਕਟ ਕਰਦਾ ਪੰਜਾਬ ਪੁਲਿਸ ਦੀ, ਚਲੋ ਆਪਾਂ ਵੀ ਠੀਕ, ਪਰ ਇੰਨਾ ਸੱਟਾਂ ਲੱਗਣ ਜੇ ਰਾਤ ਬੰਦਾ 2 ਹਫ਼ਤਾ 4 ਦਿਨ ਪਹਿਲਾਂ ਆਸਟ੍ਰੇਲੀਆ ਤੋਂ ਆਇਆ, ਦੱਸੋ ਕਿ ਜੇ ਉਹ ਇਦਾਂ ਸਾਰੇ
ਦੇਖੋ, ਰਾਤ ਉਹ ਬੰਦਾ ਜਿਹੜਾ ਉਹ ਨਸ਼ੇ ਦੀ ਇੰਨੀ ਕੁ ਹਾਲਤ ਦੇ ਵਿੱਚ ਸੀ, ਉਹਨੂੰ ਸੁੱਧ ਬੁੱਧ ਨਹੀਂ ਸੀ, ਉਹਨੂੰ ਇਹ ਵੀ ਪਤਾ ਨਹੀਂ ਸੀਗਾ ਵੀ ਮੈਂ ਪੁਲਿਸ ਨਾਲ ਕਿੱਦਾਂ ਜਾਂ ਪੁਲਿਸ ਅਫਸਰ ਨਾਲ ਕਿੱਦਾਂ ਗੱਲ ਕਰਨੀ।
ਇੱਕ ਮਿੰਟ।
ਉਹ ਤਾਂ ਸਾਡੀ ਜਿਹੜੀ ਸਮਝੀ ਸੀ, ਜਿਹੜੀ ਉਹਨੂੰ ਅਸੀਂ ਪੋਲਾਈਟਲੀ ਲੈ ਕੇ ਆਏ ਹਾਂ ਬਿਠਾ ਕੇ। ਉਹਦੀ ਇੱਕ ਪੀਸੀਆਰ ਨੂੰ ਗਾਲਾਂ ਕੱਢਦੇ ਦੀ ਵੀ ਇੱਕ ਵੀਡੀਓ ਹੈਗੀ ਸਾਡੇ ਕੋਲ।
ਠੀਕ ਹੈ, ਹੋਰ ਸਵਾਲ ਪੁੱਛੋ ਜੀ।
ਤੁਸੀਂ ਸਵਾਲ ਫਿਰ ਇੱਕ ਗੱਲ ਹੋਰ ਹੈ ਕਿ ਜੇ ਆਪਾਂ ਹੁਣ ਇਹਨਾਂ ਦੀ ਗੱਲ ਸੁਣ ਲਈ, ਪਰ ਉਹ ਗੱਲ ਵੇਖੋ ਨਾ ਕਿ ਹੋਈ ਕਿ ਨਿੱਕੀ ਜਿਹੀ ਗੱਲ ਤੋਂ ਆਪਾਂ ਦਾਤਰ ਮਾਰਨਾ ਆਪਣੀ ਦੂਜੀ ਪਾਰਟੀ ਦੇ ਆਪਾਂ ਨੂੰ।
ਨਹੀਂ, ਉੱਥੇ 25 ਬੰਦਿਆਂ ਘੱਟੋ ਘੱਟ ਜਿਹੜੇ ਵੀਡੀਓ ਦੇ ਵਿੱਚ 25 ਬੰਦੇ ਆ ਰਹੇ ਆ, ਉਹਨਾਂ 25 ਬੰਦਿਆਂ ਨੂੰ ਵੈਰੀਫਾਈ ਕੀਤਾ ਜਾਊਗਾ। ਬਾਈ ਨੇਮ ਅਸੀਂ ਸਫਾ ਮਿਸਲ ਤੇ ਲਿਆਵਾਂਗੇ ਤੇ ਉਹਨਾਂ ਦੇ ਨਾਮਜ਼ਦ ਕਰਕੇ ਉਹਨਾਂ ਦੀ ਪਰਚਾ ਦਰਜ ਕਰਾਂਗੇ।
ਤੇ ਇੱਕ ਗੱਲ ਹੋਰ, ਜੇ ਅਭੀ ਨਬੀ ਦੇ ਵਿੱਚ ਰਾਤ ਨੂੰ ਇਹਨਾਂ ਨੇ ਟ੍ਰੀਟਮੈਂਟ ਜੇ ਦਿੱਤਾ ਉੱਥੋਂ ਸਰਕਾਰੀ ਜਾਂ ਕੋਈ, ਉਹਦਾ ਪ੍ਰੂਫ ਸਾਨੂੰ ਚਾਹੀਦਾ, ਕੋਈ ਬਿੱਲ ਜਾਂ ਕਿਤੇ, ਜੇ ਇੱਥੇ ਦਿੱਤਾ ਚਲੋ ਠੀਕ ਆ, ਬਟ ਜੇ ਅਭੀ ਨਬੀ ਦੇ ਇੰਨਾ ਵੱਢਿਆ, ਜੇ ਚਲੋ ਜਿੰਨਾ ਸੁਣਿਆ ਜਿੱਦਾਂ ਲਓ, ਜੇ ਕੋਈ ਅਭੀ ਨਬੀ ਹੋ ਜਾਂਦੀ ਉਹਦੀ ਜ਼ਿੰਮੇਵਾਰੀ ਕੌਣ ਲੈ ਸਕਦੇ ਇਹ? ਚਲੋ ਮੈਂ ਇਹਨਾਂ ਦੀ ਰਿਸਪੈਕਟ ਕਰਦਾ, ਮੈਂ ਇਹਨਾਂ ਦੀ ਬਲੇਮ ਨਹੀਂ ਕਰਦਾ ਦੂਜੀ ਪਾਰਟੀ ਨੂੰ।
ਅਸੀਂ ਤਾਂ ਅਸੀਂ ਤਾਂ ਪੁਲਿਸ, ਦੇਖੋ, ਪੁਲਿਸ ਮਦਈ ਦੀ ਵੀ ਜ਼ਿੰਮੇਵਾਰ, ਪੁਲਿਸ ਮਦਈ ਦੀ ਵੀ ਜ਼ਿੰਮੇਵਾਰ ਹੁੰਦੀ ਹੈ, ਪੁਲਿਸ ਦੋਸ਼ੀ ਦੀ ਵੀ ਜ਼ਿੰਮੇਵਾਰ ਹੁੰਦੀ ਹੈ।
ਆਪਾਂ ਪਰ ਇੱਕ ਵੀ ਜੇ ਮਤਲਬ ਦੂਜੀ ਗੱਲ ਕਿ ਚਲੋ ਜੇ ਕਿਤੇ ਦਾੜ੍ਹੀ ਪੁੱਟੀ ਸਭ ਤੋਂ ਵੱਡਾ
ਇਸ ਤਰ੍ਹਾਂ ਜ਼ਿੰਮੇਵਾਰੀ ਤੋਂ ਅਸੀਂ ਕਦੇ ਵੀ ਭੱਜਦੇ ਨਹੀਂ, ਨਾ ਅਸੀਂ ਭੱਜਾਂਗੇ ਤੇ ਨਾ ਹੀ ਭੱਜ ਸਕਦੇ।
ਸਰ, ਪਹਿਲੀ ਗੱਲ ਕਿ ਚਲੋ
ਇੱਕ ਮਿੰਟ, ਇੱਕ ਮਿੰਟ, ਤੁਸੀਂ ਕੌਣ ਹੋ?
ਮੈਂ ਇਹਦਾ ਜੀਜਾ ਜੀ।
ਉੱਥੇ ਖੜੇ ਹੋ।
ਕੋਈ ਨਹੀਂ ਸਰ, ਕੋਈ ਗੱਲ ਨਹੀਂ।
ਮੈਨੂੰ ਪੱਤਰਕਾਰ ਸਵਾਲ ਕਰ ਸਕਦੇ ਹੋ।
ਸਰ, ਕਿਹਨਾਂ ਧਾਰਾਵਾਂ ਦੇ ਤਹਿਤ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ? ਕਿਹਨਾਂ ਧਾਰਾਵਾਂ ਦੇ ਤਹਿਤ ਕਾਰਵਾਈ?
ਦੇਖੋ ਜੀ, ਜਿਹੜੀ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਜਿਹੜੀਆਂ ਮੁੰਡੇ ਸਿੰਘ ਹੈਗੇ ਆ, ਉਹਦੇ ਵਿੱਚ ਉਹਨਾਂ ਦੀਆਂ ਕੇਸਕੀਆਂ ਲੱਥੀਆਂ ਹੋਈਆਂ, ਵਾਲ ਖਿਲਰੇ ਹੋਏ ਆ, ਠੀਕ ਹੈ ਜੀ। ਤੇ ਉਹਨਾਂ ਦੇ ਇੱਕ ਬੱਚੇ ਦੀ ਜਿਹੜੀ ਦਾੜ੍ਹੀ ਆ ਉਹ ਵੀ ਲੱਗਿਆ ਵੀ ਪਹਿਲਾਂ ਨਾਲੋਂ ਘੱਟ ਹੈ, ਠੀਕ ਹੈ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ ਜੀ।
ਦੇਖੋ ਜੀ, ਆਪਾਂ ਤੁਸੀਂ ਸਾਰੇ ਸਿਆਣੇ ਆ।
ਠੀਕ ਹੈ, ਚਲੋ।
ਜੇ ਪ੍ਰੂਫ ਤੋਂ ਬਿਨਾਂ ਹੁਣ ਚਲੋ ਮੈਂ ਇੱਕ ਗੱਲ ਸੁਣੋ, ਜੇ ਮੁੰਡਾ ਉਹ ਨਜਾਇਜ਼ ਵੜ ਗਿਆ, ਉਹ ਦੱਸੋ ਵੀ ਕੀ ਬਣੂਗਾ?
ਦੇ ਸਕਦੇ ਜੀ।
ਗੈਂਗਸਟਰ ਬਣੂ, ਨਹੀਂ ਬਣੂਗਾ? ਦੱਸੋ। ਉਹ ਕਾਰਡ ਨਜਾਇਜ਼ ਆਸਟ੍ਰੇਲੀਆ ਤੋਂ ਆਇਆ, ਹੁਣ ਮੈਂ ਆਸਟ੍ਰੇਲੀਆ 7 ਸਾਲ ਰਹਿ ਗਿਆ, ਆਸਟ੍ਰੇਲੀਆ ਸਿਟੀਜ਼ਨ ਮੈਂ।
ਸਰ, ਆਪਣੇ ਵੱਲੋਂ ਪੂਰੀ ਵੀਡੀਓ ਚੈੱਕ ਕੀਤੀ ਜਾਏਗੀ, ਪੂਰੇ ਭਵਾਨਾ।
ਪੂਰੇ ਤੱਥਾਂ ਦੇ ਆਧਾਰ ਤੇ ਸਰ ਕਾਰਵਾਈ ਕੀਤੀ ਜਾਏਗੀ।
ਨਾ ਤਾਂ ਉਸ ਮੁੰਡੇ ਨੂੰ ਜਾਣਦਾ, ਨਾ ਉਸ ਫੈਮਿਲੀ ਨੂੰ ਜਾਣਦਾ। ਮੈਂ ਜਾਣਦਾ ਜਿਹੜੇ ਮੌਕੇ ਤੇ ਮੈਂ ਹਾਲਾਤ
ਹੁਣ ਮੈਂ ਇੱਕ ਹੋਰ ਚੀਜ਼ ਦੱਸ ਕੇ ਆਇਆ।
ਉਹਨਾਂ ਦੇ ਮੁਤਾਬਕ ਕਾਰਵਾਈ।
ਅੱਛਾ, ਤੁਸੀਂ ਮੌਕੇ ਤੇ ਗਏ ਸੀ ਮਤਲਬ ਆਪ?
ਮੈਂ ਮੌਕੇ ਤੇ ਗਿਆ।
ਠੀਕ ਹੈ।
ਚਲੋ, ਚਲੋ, ਠੀਕ।
ਉਹ ਦੇਖ ਸਕਦੇ ਹੋ ਕਿ ਜਿਹੜੇ
ਇਹ ਸਵੇਰੇ ਬਿਲਕੁਲ ਸਹੀ ਸਲਾਮਤ ਆ ਬੱਚੇ ਦਾ। ਅਸੀਂ MR ਕਟਾ ਕੇ ਲਿਆਏ ਸ਼ਾਮੀਂ। ਸ਼ਾਮੀਂ ਤੋਂ ਬਾਅਦ ਇਹਨਾਂ ਨੇ ਜੋ ਵੀ ਕੀਤਾ ਆ, ਅਸੀਂ 495 ਲਾਵਾਂਗੇ, ਅਸੀਂ ਆਹ ਕਰਾਂਗੇ, ਅਸੀਂ ਧਰਨਾ ਦਿਆਂਗੇ ਥਾਣੇ ਦੇ ਮੂਹਰੇ, ਅਸੀਂ ਸਵੇਰੇ ਮਹਿਤਾ ਚੌਕ ਜਾਵਾਂਗੇ, ਮਹਿਤਾ ਚੌਕ ਤੋਂ ਇੰਨੀ ਸੰਗਤ ਲਿਆ ਦਿਆਂਗੇ ਵੀ ਇਹ ਭੁੱਲ ਹੀ ਜਾਣਗੇ ਇਸ ਚੀਜ਼ ਨੂੰ।
ਚਲੋ।
ਇਹਦਾ ਮਤਲਬ ਇਹ ਆ ਵੀ ਉਹ ਮੁੰਡੇ ਦੇ ਦੋਨੇ ਹੱਥ ਕੱਟੇ ਨੇ, ਦੋਨੇ ਹੱਥ ਜਿਹਨੂੰ ਪੱਟੀਆਂ ਹੋਈਆਂ ਨੇ, ਤੇ ਦਾੜ੍ਹੀ ਕਿਸ ਤਰ੍ਹਾਂ ਪੁੱਟ ਦਿੱਤੀ ਉਹਨੇ?
ਪ੍ਰੂਫ ਦਾ
ਦੇਖੋ, ਇਹ ਸਹੁੰ ਖਾ ਜਾਣ, ਇੱਥੇ ਬੈਠ ਕੇ ਕਹਿੰਦੇ ਨੇ ਸਹੁੰ ਖਾ ਜਾਣ, ਮੁੰਡੇ ਨੇ ਦਾੜ੍ਹੀ ਨੂੰ ਹੱਥ ਲਾਇਆ ਤੇ ਜੋ ਕਹਿਣੇ ਮੰਨਣ ਤਿਆਰ।
ਹਾਂਜੀ, ਹਾਂਜੀ, ਬਾਹਰ।
ਬਾਈਟ ਤੋਂ ਬਾਹਰ ਜਾਓ।
ਆਜੋ, ਬਾਹਰ ਆਜੋ ਜੀ, ਬਾਹਰ ਆਜੋ।
ਆਜੋ ਬਾਹਰ ਆਜੋ।
ਬਾਹਰ ਆਜੋ। ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਮੌਕੇ ਤੇ ਐਸ ਬਸਤੀ ਬਾਬਾ ਖੇਲ ਵੀ ਕਿ ਥੋੜੀ ਦੇਰ ਪਹਿਲਾਂ ਇਹਨੂੰ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਪੱਖ ਸਾਹਮਣੇ ਆ ਚੁੱਕਾ ਹੈ, ਦੇਖ ਸਕਦੇ ਹੋ।
ਸਾਂਝਾ ਕੀਤਾ ਸੀਗਾ, ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋਈ ਹੈ ਔਰ ਜਿਹੜਾ ਜਲੰਧਰ ਦਾ
ਇਹ ਜਲੰਧਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਕਿ ਪਹਿਲਾ ਪੱਖ ਸੀ, ਦੋਨੇ ਪੱਖ ਸਾਹਮਣੇ ਆ ਚੁੱਕੇ ਆ, ਦੇਖ ਸਕਦੇ ਹੋ ਕਿ ਦੋਨੇ ਪੱਖ ਸੀ ਬਿਲਕੁਲ ਸਾਹਮਣੇ ਆ ਚੁੱਕੇ ਆ। ਬਹੁਤ ਧੰਨਵਾਦ ਜੀ, ਸਾਡੇ ਚੈਨਲ ਦਾ ਜਰੂਰ ਧਿਆਨ, ਕੋਈ ਨਵੀਂ ਅਪਡੇਟ ਵੀ ਲਾਈਵ ਕਰਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ।
ਤੇ ਬਸਤੀ ਬਾਬਾ ਖੇਲ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਥਾਣੇ ਦੀਆਂ।
ਲੜਾਈ ਝਗੜਾ ਹੋਇਆ ਸੀ ਉਸ ਤੋਂ
ਬਹੁਤ ਧੰਨਵਾਦ ਜੀ, ਨਵੀਂ ਅਪਡੇਟ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ।
ਬਸ ਹੋ ਗਿਆ। ਫਿਲਹਾਲ ਜਿਹੜੀ ਉਹਨਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ।